ਹਾਂ ਵੀ ਮਿੱਤਰੋ, ਕੀ ਹਾਲ ਚਾਲ ਨੇ? ਇਹ ਵੀਡੀਓ ਬਾਈ ਆਪਣੇ ਕਿਸਾਨ ਭਰਾਵਾਂ ਲਈ ਖਾਸ ਹੋਣ ਵਾਲੀ ਹੈ ਤੇ ਪੂਰੇ ਧਿਆਨ ਨਾਲ ਗੱਲਬਾਤ ਸੁਣਿਓ ਤੇ ਨਾਲੇ ਕਰ ਦਿਓ ਸ਼ੇਅਰ। ਪਿਛਲੇ ਪੰਜ ਚਾਰ ਦਿਨ ਪਹਿਲਾਂ ਆਪਣੇ ਸੀਐਮ ਸਾਹਿਬ ਨੇ, ਆਪਣੀ ਜਾਣੀ ਪੰਜਾਬ ਸਰਕਾਰ ਨੇ ਇੱਕ ਨਵਾਂ ਸਿਸਟਮ ਲਾਗੂ ਕੀਤਾ ਹੈ, ਜਿਹਦੇ ਵਿੱਚ ਡੀਸੀ ਸਾਹਿਬ ਪਿੰਡ ਆਇਆ ਕਰਨਗੇ ਆਪਣੀਆਂ ਮੁਸ਼ਕਲਾਂ ਸੁਣਨ ਦੇ ਲਈ। ਹਫ਼ਤੇ ਦੇ ਵਿੱਚ ਚਾਰ ਦਿਨ, ਸ਼ੁੱਕਰਵਾਰ ਨਾ ਸ਼ਨੀਵਾਰ, ਐਤਵਾਰ ਤੇ ਹਾਂ ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, ਸੋਮਵਾਰ ਕਿ ਮੰਗਲ ਮੰਗਲਵਾਰ ਤੱਕ ਚਾਰ ਦਿਨ ਆਇਆ ਕਰਨਗੇ। ਸ਼ਨੀਵਾਰ, ਐਤਵਾਰ, ਸੋਮਵਾਰ, ਮੰਗਲਵਾਰ, ਚਾਰ ਦਿਨ ਜਿਹੜੇ ਹੈਗੇ ਪਿੰਡਾਂ 'ਚ ਆ ਕੇ ਗੱਲਾਂ ਬਾਤਾਂ ਸੁਣਨਗੇ ਲੋਕਾਂ ਦੀਆਂ। ਬਾਈ ਇਹ ਜਿਹੜੀਆਂ ਆਪਣੀਆਂ ਨਾਲੀਆਂ ਵਾਲੇ ਗੱਲਾਂ ਮੁੱਦੇ ਨੇ ਜਾਂ ਆਪਣੇ ਛੋਟੇ ਛੋਟੇ ਮੁੱਦੇ ਨੇ ਜਿਹੜੇ ਆਪਣੇ, ਉਹ ਤਾਂ ਹੱਲ ਹੋਈ ਹੋ ਜਾਂਦੇ ਨੇ, ਹਨਾ। ਵੀ ਆਪਾਂ ਪਿੰਡਾਂ ਦੇ ਵਿੱਚ ਸਾਰੇ ਕਿਸਾਨ ਇਕੱਠੇ ਹੋ ਕੇ ਕਮੇਟੀਆਂ ਬਣਾਓ। ਜਦੋਂ ਡੀਸੀ ਸਾਹਿਬ ਆਉਂਦੇ ਨੇ ਪਿੰਡ ਤਾਂ ਉਹਨਾਂ ਨੂੰ ਸਿਰਫ ਉਹੀ ਮੰਗ ਪੱਤਰ ਦਿਓ ਵੀ ਸਾਡਾ ਧਰਨਾ ਕਿਉਂ ਚੁਕਾਇਆ ਗਿਆ, ਵੀ ਸਾਡੇ ਸਾਨੂੰ ਧੋਖੇ 'ਚ ਰੱਖ ਕੇ ਪਿੱਠ ਪਿੱਛੇ ਛੁਰਾ ਕਿਉਂ ਮਾਰਿਆ ਗਿਆ, ਹੈਨਾ। ਕਿਉਂਕਿ ਡੀਸੀ ਸਾਹਿਬ ਪਿੰਡ ਆਉਣਗੇ ਚੱਲ ਕੇ ਪਿੰਡ, ਉਹਨਾਂ ਨੂੰ ਹੋਰ ਕੋਈ ਗੱਲ ਕਹੋ ਹੀ ਨਾ। ਆਪਾਂ ਯਾਰ ਸਾਰੇ ਇਕੱਠੇ ਹੋ ਕੇ ਸਿਰਫ ਇੱਕੇ ਮੁੱਦਾ ਰੱਖਿਆ ਜਾਵੇ ਵੀ ਧਰਨਾ ਕਿਉਂ ਚੁਕਾਇਆ ਗਿਆ। ਦੂਜੀ ਗੱਲ, ਹੁਣ ਜਿਹੜਾ ਡੀਸੀ ਸਾਹਿਬ ਆ ਉਹ ਜ਼ਿਲ੍ਹੇ ਦਾ ਮਾਲਕ ਹੁੰਦਾ ਬਾਈ ਪੂਰਾ। ਉਹ ਵੀ ਵਿਚਾਰੇ ਸੋਚਦੇ ਹੋਣਗੇ ਵੀ ਕਿਹੇ ਜੀ ਸਰਕਾਰ ਆ ਗਈ, ਹੈ ਨਾ। ਕਿਉਂਕਿ ਸ਼ਨੀਵਾਰ ਐਤਵਾਰ ਮਾੜੇ ਜਿਹੇ ਫ੍ਰੀ ਹੁੰਦੇ ਨੇ, ਉਹਨਾਂ ਦੀਆਂ ਵੀ ਬਈ ਫੈਮਲੀਆਂ ਨੇ, ਬੱਚੇ ਨੇ, ਰਿਸ਼ਤੇਦਾਰੀਆਂ ਵੀ ਨੇ, ਸਾਰਾ ਕੁਝ ਹੈ ਨਾ। ਉਹ ਸਾਰੇ ਸ਼ਨੀਵਾਰ, ਐਤਵਾਰ, ਸੋਮਵਾਰ, ਮੰਗਲਵਾਰ ਪਿੰਡਾਂ 'ਚ ਰਹਿਣਗੇ ਚਾਰ ਦਿਨ, ਤੇ ਦੋ ਦਿਨ ਆਪਦਾ ਦਫ਼ਤਰ ਦਾ, ਤਿੰਨ ਦਿਨ ਦਫ਼ਤਰ ਦਾ ਕੰਮ ਕਰਨਗੇ। ਉਹਨਾਂ ਨੂੰ ਵੀ ਲੱਗਦਾ ਹੋਣਾ ਵੀ ਆਈਪੀਐਸ ਕਰਕੇ ਜਾਂ ਇੰਨੀਆਂ ਇੰਨੀਆਂ ਪੜ੍ਹਾਈਆਂ ਕਰਕੇ ਅਸੀਂ ਕਿਹੜੀ ਗਲਤੀ ਕਰ ਲਈ ਜਿਹੜੇ ਅਸੀਂ ਡੀਸੀ ਲੱਗ ਗਏ, ਨਾ। ਕਿਉਂਕਿ ਹਾਲਤ ਉਹਨਾਂ ਦੀ ਇੱਕ ਚਪੜਾਸੀ ਨਾਲੋਂ ਵੀ ਭੈੜੀ ਕਰਤੀ ਇਹਦੇ ਹਿਸਾਬ ਨਾਲ। ਮੈਨੂੰ ਲੱਗਦਾ ਵੀ ਉਹਨਾਂ ਨੂੰ ਵੀ ਬਹੁਤ ਧੱਕਾ ਹੋ ਰਿਹਾ ਹੈ ਅਫਸਰਾਂ ਨਾਲ ਵੀ, ਜਿਹੜਾ ਕਿਸਾਨਾਂ ਨਾਲ ਹੋ ਰਿਹਾ ਸੀ ਉਹ ਤਾਂ ਹੋ ਹੀ ਰਿਹਾ ਸੀ, ਹਨਾ। ਹੁਣ ਦੂਜੀ ਗੱਲ ਲਾ ਲਓ, ਇੱਕ ਪਿੱਛੇ ਜੇ ਸੁਣ ਖਬਰ ਸੁਣੀ ਮੈਂ ਅੱਜ ਕੱਲ੍ਹ ਇਹ ਆਈ, ਜਲੰਧਰ ਦੇ ਵਿੱਚ ਦੋ ਸੌ ਕੁਛ ਸੀ ਨਾ, ਦੋ ਸੌ ਕੁਛ ਬੰਦੇ ਰੱਖਣੇ ਸੀ ਉਹਦੇ ਚ ਆਪਣਾ ਬਿਜਲੀ ਬੋਰਡ ਚ, ਜਿਹਦੇ ਵਿੱਚੋਂ ਇੱਕ ਸੌ ਤਿਰਾਸੀ ਬੰਦਿਆਂ ਦੇ ਕਰੀਬ ਜਾਂ ਇਕਿਆਸੀ, ਇੱਕ ਸੌ ਇਕਿਆਸੀ ਬੰਦਿਆਂ ਦੇ ਕਰੀਬ ਹਰਿਆਣੇ ਦੇ ਬੰਦੇ ਰੱਖੇ ਗਏ। ਓਨਲੀ ਜਲੰਧਰ ਦੇ ਦਸ ਬੰਦਿਆਂ ਨੂੰ ਨੌਕਰੀ ਮਿਲੀ। ਫਿਰ ਇਹ ਬਾਈ ਕਾਹਦੀਆਂ ਨੌਕਰੀਆਂ ਨੇ ਪੰਜਾਬ ਵਾਸਤੇ? ਜਦੋਂ ਬਾਹਰਲੀਆਂ ਬੰਦੇ ਸਟੇਟਾਂ ਨੂੰ ਇਹ ਨੌਕਰੀਆਂ ਦੇਣੀਆਂ ਨੇ, ਫਿਰ ਇਹ ਪੰਜਾਬ ਵਾਸਤੇ ਕਾਹਦੀਆਂ ਨੌਕਰੀਆਂ ਹੋ ਗਈਆਂ? ਦੋ ਸੌ ਕੁਛ ਬੰਦਿਆਂ ਦੇ ਵਿੱਚੋਂ ਇੱਕ ਸੌ ਇਕਿਆਸੀ ਬੰਦੇ ਹਰਿਆਣੇ ਦੇ ਹੋਣ। ਪਹਿਲਾਂ ਇਦਾਂ ਹੀ ਇੱਕ ਮਹਿਕਮੇ ਦੇ ਵਿੱਚ ਹਿਮਾਚਲ ਦੇ ਬੰਦੇ ਰੱਖ ਲਏ, ਇਹ ਬਿਜਲੀ ਬੋਰਡ 'ਚ ਉਹ ਵੀ ਮੇਰਾ ਖਿਆਲ ਕੋਈ ਰੱਖਣੇ ਦੀ ਭਰਤੀ ਕਰਨੀ ਸੀ ਇਹਨਾਂ ਨੇ। ਜਿਹੜੇ ਪੰਜਾਬ ਵਾਲੇ ਮੀਟਰਾਂ ਦੀਆਂ ਰੀਡਿੰਗਾਂ ਲੈਣ ਜਾਂਦੇ ਨੇ ਉਹਨਾਂ ਨੂੰ ਕੱਲੇ ਕੱਲੇ ਕਰਕੇ ਕੱਢੀ ਜਾ ਰਹੇ ਨੇ।
ਉਲਟਾ ਕਹੀ ਜਾਂਦੇ ਨੇ ਅਸੀਂ ਨੌਕਰੀਆਂ ਦੇਵਾਂਗੇ, ਨੌਕਰੀਆਂ। ਆ ਹੁਣ ਪੰਜਾਬ ਪੁਲਿਸ ਦੀ ਭਰਤੀ ਹੈ, ਮੈਨੂੰ ਲੱਗਦਾ ਇਹਦੇ ਵਿੱਚ ਵੀ ਹਿਮਾਚਲ ਤੇ ਹਰਿਆਣੇ ਦੀ ਭਰਤੀ ਕਰਨਗੇ। ਮੈਨੂੰ ਨਹੀਂ ਲੱਗਦਾ ਵੀ ਪੰਜਾਬ ਵਾਲਿਆਂ ਨੂੰ ਇਹ ਕੁਛ ਭਰਤੀ ਕਰਨਗੇ ਇਹਦੇ 'ਚੋਂ। ਹੁਣ ਆ ਤੁਸੀਂ ਹੋਰ ਦੇਖੋ, ਚਲੋ ਜਿਹੜਾ ਛੋਟਾ ਮੁਲਾਜ਼ਮ ਹੈ ਵਿਚਾਰਾ, ਉਹ ਤਾਂ ਰੋਡ ਤੇ ਖੜਾ ਹੀ ਖੜਾ ਸਾਰੀ ਦਿਹਾੜੀ। ਆ ਡੀਸੀ ਸਾਹਿਬ ਦਾ ਵੀ ਇਹਨਾਂ ਨੇ ਮਜ਼ਾਕ ਬਣਾ ਕੇ ਰੱਖਤਾ, ਅਖੇ ਚਾਰ ਦਿਨ ਉਹ ਪਿੰਡਾਂ 'ਚ ਆਉਣਗੇ, ਸ਼ਨੀਵਾਰ, ਐਤਵਾਰ, ਸੋਮਵਾਰ, ਮੰਗਲਵਾਰ ਪਿੰਡਾਂ 'ਚ ਹੀ ਫਿਰਦੇ ਰਹਿਣਗੇ ਵਿਚਾਰੇ। ਇਹ ਕੰਮ ਤਾਂ ਯਾਰ ਐਮਐਲਏ ਵੀ ਕਰ ਸਕਦਾ, ਪਿੰਡਾਂ ਦੇ ਵਿੱਚ ਤਾਂ ਆ ਕੇ ਐਮਐਲਏ ਆਪਣਾ ਸਿਸਟਮ ਬਣਾ ਕੇ ਲੈ ਸਕਦਾ, ਜਿਹੜਾ ਜਿਹੜਾ ਜਿੱਥੇ ਜਾਣ ਵਾਲਾ, ਜਾਂ ਸਰਪੰਚ ਬੇਸ ਤੇ ਵੀ ਹੋ ਸਕਦੇ ਨੇ। ਜਿਹੜੇ ਆਧਾਰ ਕਾਰਡ ਨੇ ਕਿਸੇ ਦਾ ਨਾਮ ਗਲਤ ਹੈ, ਸਰਪੰਚ ਲਿਖ ਕੇ ਦੇ ਰਿਹਾ, ਉਹ ਸਰਪੰਚ ਕੋਲੋਂ ਡਿਊਟੀ ਲਾ ਦੇਣ ਵੀ ਇੱਕ ਪੰਚਾਇਤ ਮੈਂਬਰ ਆ ਕੇ ਕਰਵਾ ਕੇ ਲੈ ਜਾਵੇ ਜਿਹੜੇ ਸਹੀ ਕੰਮ ਨੇ, ਬੰਦੇ ਨੂੰ ਭੇਜਣੀ ਨਾ। ਜਿਹੜੇ ਆਮ ਪਬਲਿਕ ਪਰੇਸ਼ਾਨ ਹੁੰਦੀ ਹੈ, ਉਹ ਡਿਊਟੀ ਇੱਕ ਮੈਂਬਰ ਦੀ ਲਾ ਦੇਣ, ਕਿੱਡੀ ਕੁ ਗੱਲ ਹੈ ਵੀ ਭਾਈ ਇੱਕ ਪੰਚਾਇਤ ਮੈਂਬਰ ਦੀ ਹਫ਼ਤੇ ਬਾਅਦ ਡਿਊਟੀ ਹੋਊਗੀ, ਹਰੇਕ ਪਿੰਡ 'ਚ ਇੱਕ ਪੰਚਾਇਤ ਮੈਂਬਰ ਆਊਗਾ, ਜਿੰਨੇ ਉਹਦੇ ਪਿੰਡ ਦੇ ਲੋਕਾਂ ਦੇ ਕੰਮ ਨੇ ਉਹ ਸਾਈਨ ਕਰਾ ਕੇ ਲੈ ਆਵੇ, ਉਹ ਕਰ ਕਰਾ ਕੇ ਚਲਾ ਜਾਊ। ਜਿਹੜੀ ਕਿਸੇ ਦੀ ਫੋਟੋ ਵਗੈਰਾ ਹੋਣੀ ਉਹਨੂੰ ਟਾਈਮ ਦਿੱਤਾ ਜਾਵੇ, ਉਹ ਜਾ ਕੇ ਆਪਦਾ ਟਾਈਮ ਤੇ ਫੋਟੋ ਖਿਚਾਇਆ ਜਾਵੇ, ਗੱਲ ਖਤਮ ਹੋ ਗਈ। ਇਹ ਤਾਂ ਰੂਲ ਬਣਾਉਣ ਤੇ ਹੁਣ ਵਿਚਾਰੇ ਨੂੰ ਡੀਸੀ ਸਾਹਿਬ ਨੂੰ ਥੋੜ੍ਹਾ ਪਿੰਡਾਂ ਵਾਸਤੇ ਲਾਉਣਾ ਵੀ ਡੀਸੀ ਸਾਹਿਬ ਸਵੇਰੀ ਚਲੋ ਜੀ ਪਿੰਡਾਂ 'ਚ ਪਿੰਡਾਂ 'ਚ ਫਿਰੀ ਜਾਓ, ਦਫ਼ਤਰ ਧੱਕੇ ਪੈਂਦੇ ਨੇ, ਆ ਕੇ ਵਿਚਾਰੇ ਦਫ਼ਤਰ ਬੈਠੇ ਰਹਿਣ, ਨਾ ਚਾਹ ਦਾ ਨਾ ਪਾਣੀ ਦਾ, ਸ਼ਾਮ ਤੱਕ ਧੱਕੇ ਖਾ ਕੇ ਘਰੇ ਜਾਣਗੇ, ਕੋਈ ਛੁੱਟੀ ਨਹੀਂ, ਕੋਈ ਕੁਛ ਨਹੀਂ। ਜਿਹੜਾ ਸ਼ਨੀਵਾਰ ਐਤਵਾਰ ਮਾੜਾ ਮੋਟਾ ਆਰਾਮ ਸੀ ਉਹ ਵੀ ਚਲੋ ਜੀ ਲੰਘ ਗਿਆ। ਕਹਿੰਦੇ ਡੀਸੀ ਸਾਹਿਬ ਦੀ ਚੌਵੀ ਘੰਟੇ ਡਿਊਟੀ ਹੈ, ਚੌਵੀ ਘੰਟੇ ਡਿਊਟੀ ਕਰਤੀ ਡੀਸੀ ਸਾਹਿਬ ਦੀ, ਹੈ ਨਾ। ਤੇ ਬਾਈ ਸਿਸਟਮ ਸਮਝ ਨਹੀਂ ਆਉਂਦਾ ਕੀ ਕਰਦਾ, ਕਿੱਦਾਂ ਚੱਲਿਆ ਵਾ ਇਹ। ਮੈਂ ਫੇਰ ਤੋਂ ਕਿਸਾਨ ਭਰਾਵਾਂ ਨੂੰ ਬੇਨਤੀ ਕਰਦਾ ਵੀ ਤੁਸੀਂ ਸਾਰੇ ਇਕੱਠੇ ਹੋ ਕੇ ਕਮੇਟੀਆਂ ਬਣਾਓ ਪਿੰਡਾਂ ਦੇ ਵਿੱਚ। ਜਦੋਂ ਵੀ ਡੀਸੀ ਸਾਹਿਬ ਪਿੰਡ ਆਉਂਦੇ ਨੇ ਤਾਂ ਉਹਨਾਂ ਨੂੰ ਮੰਗ ਪੱਤਰ ਇੱਕ ਹੀ ਹੋਵੇ ਵੀ ਸਾਨੂੰ ਇਹ ਦੱਸਿਆ ਜਾਵੇ ਬਾਕੀ ਲੋਕਾਂ ਨਾਲ ਗੱਲ ਕਰਨ ਤੋਂ ਪਹਿਲਾਂ ਵੀ ਸਾਡਾ ਧਰਨਾ ਕਿਉਂ ਚੁਕਾਇਆ ਗਿਆ। ਅਸੀਂ ਧਰਨਾ ਤਾਂ ਸੈਂਟਰ ਗਵਰਨਮੈਂਟ ਦੇ ਖਿਲਾਫ ਲਾਇਆ ਸੀ, ਨਾ ਕਿ ਅਸੀਂ ਧਰਨਾ ਲਾਇਆ ਸੀ ਪੰਜਾਬ ਗਵਰਨਮੈਂਟ ਦੇ ਖਿਲਾਫ। ਹਰਿਆਣੇ ਵਾਲਿਆਂ ਨੇ ਸਾਨੂੰ ਦਿੱਲੀ ਨਹੀਂ ਜਾਣ ਦਿੱਤਾ, ਉਹਦੇ 'ਚ ਪੰਜਾਬ ਸਰਕਾਰ ਕੁਝ ਕਰ ਨਹੀਂ ਸਕੀ, ਉਲਟਾ ਸਾਡਾ ਧਰਨਾ ਹੀ ਸਾਡੇ ਹੀ ਲੋਕਾਂ ਨੇ ਸਾਨੂੰ ਚੁਕਾਇਆ। ਇਹ ਤਾਂ ਉਹ ਕਹਾਵਤਾਂ ਸੱਚ ਹੋ ਗਈਆਂ, ਕਹਿੰਦੇ ਨਾ ਸਾਨੂੰ ਡਰ ਤੀਰਾਂ ਤੋਂ ਨਾ ਤਲਵਾਰਾਂ ਤੋਂ, ਸਾਨੂੰ ਡਰ ਹੈ ਆਪਣੇ ਗਦਾਰਾਂ ਤੋਂ। ਆਪਣੇ ਗਦਾਰੀ ਕਰਕੇ ਆਪੇ ਹੀ ਡਰਨਾ। ਜਦੋਂ ਆਪਣੇ ਪਿੱਠ ਪਿੱਛੇ ਛੁਰਾ ਆਪਣੇ ਵਾਲੀ ਮਾਰਨ ਲੱਗੇ, ਆਪਣੀ ਲਾਈਨਾਂ 'ਚ ਖੜੇ ਲੋਕ ਪਿਛਲੇ ਆਪਾਂ ਨੂੰ ਮੂਹਰੇ ਵਾਲਿਆਂ ਨੂੰ ਮਾਰਨ ਲੱਗੇ, ਤਾਂ ਫਿਰ ਇਹੀ ਕੁਛ ਹੋਣਾ ਬਾਈ। ਠੀਕ ਹੈ, ਬਿਹਾਰ ਦੇ ਬੰਦਿਆਂ ਨੂੰ ਨੌਕਰੀਆਂ ਬੈਂਕਾਂ 'ਚ ਦਿੱਤੀਆਂ ਜਾਂਦੀਆਂ ਨੇ, ਭਈਆਂ ਨੂੰ ਆਪਣੇ ਸਿਰਾਂ ਤੇ ਬਿਠਾਇਆ ਜਾਂਦਾ ਹੈ, ਪੰਜਾਬੀਆਂ ਨੂੰ ਨੌਕਰੀ। ਤੁਸੀਂ ਬੈਂਕਾਂ 'ਚ ਜਾ ਕੇ ਦੇਖ ਲਓ, ਹਰੇਕ ਬੈਂਕ 'ਚ ਬਿਹਾਰ ਦੇ, ਯੂਪੀ ਦੇ ਬੰਦੇ ਭਰੇ ਪਏ ਨੇ ਨੌਕਰੀਆਂ ਦੇ ਦੇ। ਇਹਨਾਂ ਨੂੰ ਬਿਹਾਰੀਆਂ ਨੂੰ ਤੇ ਆਪਣਾ ਪ੍ਰਵਾਸੀਆਂ ਨੂੰ ਨੌਕਰੀਆਂ ਦੇ ਦੇ ਕੇ ਆਪਣੇ ਸਿਰਾਂ ਤੇ ਬਿਠਾਇਆ ਪਿਆ। ਇਹ ਬਾਈ ਆਪਾਂ ਲੋਕਾਂ ਨੂੰ ਉੱਠਣਾ ਪੈਣਾ ਹੈ, ਜਾਗਣਾ ਪੈਣਾ। ਹੁਣ ਤਾਂ ਬਹੁਤ ਵਧੀਆ ਮੌਕਾ ਹੈ, ਜਦੋਂ ਡੀਸੀ ਸਾਹਿਬ ਪਿੰਡ ਆਉਣਗੇ ਤਾਂ ਲੋਕੋ ਇਕੱਠੇ ਹੋ ਕੇ ਇਹਨਾਂ ਨੂੰ ਆਪਣੇ ਮੰਗ ਪੱਤਰ ਦਿਓ ਵੀ ਜਨਾਬ ਤੁਸੀਂ ਅਗਲੀ ਵਾਰ ਤੁਹਾਨੂੰ ਇੱਥੇ ਆਉਣ ਦੀ ਕੋਈ ਲੋੜ ਨਹੀਂ, ਤੁਸੀਂ ਸਾਨੂੰ ਸਿਰਫ ਇਹ ਦੱਸੋ ਵੀ ਸਰਕਾਰ ਨੇ ਸਾਡਾ ਧਰਨਾ ਕਿਉਂ ਚੁਕਾਇਆ।
ਇੱਕ ਡੀਸੀ ਹੁੰਦਾ ਜਿਹੜਾ, ਉਹ ਜ਼ਿਲ੍ਹੇ ਦਾ ਪੂਰੇ ਦਾ ਮਾਲਕ ਹੁੰਦਾ, ਪੂਰੇ ਜ਼ਿਲ੍ਹੇ ਦਾ ਮਾਲਕ ਹੈ ਡੀਸੀ। ਕੋਈ ਛੋਟੀ ਮੋਟੀ ਪਾਵਰ ਨਹੀਂ ਡੀਸੀ ਦੀ। ਡੀਸੀ ਦੀ ਇਹਨਾਂ ਨੇ ਡਿਊਟੀ ਲਾਤੀ ਵੀ ਤਾਂ ਘਰ ਘਰ ਫਿਰਨਾ ਜਾ ਕੇ, ਤੂੰ ਧੱਕੇ ਖਾਂਦਾ ਫਿਰ ਬਾਈ ਪਿੰਡ 'ਚ ਜਾ ਕੇ, ਕਿਉਂਕਿ ਆਪ ਤਾਂ ਡਰਦੇ ਨੇ ਇਹ। ਆਪ ਇਹ ਲੋਕਾਂ ਕੋਲੇ ਪਿੰਡਾਂ 'ਚ ਆਉਣਗੇ ਤਾਂ ਇਹਨਾਂ ਨੂੰ ਪਤਾ ਵੀ ਇਹਨਾਂ ਦੇ ਡਲੇ ਪੈਣੇ ਨੇ, ਤਾਂ ਕਰਕੇ ਇਹ ਪਿੰਡਾਂ 'ਚ ਨਹੀਂ ਵੜ ਸਕਦੇ। ਕਈ ਪਿੰਡਾਂ ਨੇ ਤਾਂ ਲਿਖ ਕੇ ਬੋਰਡ ਵੀ ਲਾਤੇ ਆਲੇ ਦੁਆਲੇ ਵੀ ਮਾਨ ਸਰਕਾਰ ਸਾਡੇ ਪਿੰਡਾਂ 'ਚ ਨਾ ਵੜੇ, ਇਹਨਾਂ ਦਾ ਕੋਈ ਐਮਐਲਏ ਵਗੈਰਾ, ਮੰਤਰੀ ਵਗੈਰਾ ਸਾਡੇ ਪਿੰਡਾਂ 'ਚ ਨਾ ਵੜੇ। ਹੁਣ ਡੀਸੀ ਨੂੰ ਭੇਜਿਆ ਜਾ ਰਿਹਾ। ਦੂਜੀ ਗੱਲ ਕਰ ਰਹੇ ਨੇ ਵੀ ਸਕੂਲਾਂ ਦੇ ਵਿੱਚ, ਸਰਕਾਰੀ ਸਕੂਲਾਂ ਦੇ ਵਿੱਚ ਉਹ ਕਰੋ। ਯਾਰ ਤੁਸੀਂ ਪ੍ਰਾਈਵੇਟ ਸਕੂਲਾਂ ਨੂੰ ਲਾਇਸੈਂਸ ਜੇ ਦੇਣੇ ਬੰਦ ਕਰ ਦਿਓ, ਆਪਣੇ ਆਪ ਸਰਕਾਰੀ ਸਕੂਲਾਂ 'ਚ ਬੱਚੇ ਪੜ੍ਹਾਉਣ ਲੱਗ ਜਾਣਗੇ ਲੋਕ। ਹੁਣ ਲੋਕਾਂ ਨੂੰ ਨਹੀਂ ਸਮਝ ਆਉਂਦੀ ਇਹ ਚੀਜ਼ ਦੀ। ਇਹਨਾਂ ਨੇ ਪ੍ਰਾਈਵੇਟ ਸਕੂਲਾਂ ਨੂੰ ਲਾਇਸੈਂਸ ਦੇ ਦੇ ਕੇ ਆਪਣੇ ਸਕੂਲਾਂ ਨੂੰ ਖਤਮ ਕਰਤਾ। ਹੁਣ ਆਪਣੇ ਜਦੋਂ ਬੱਚਿਆਂ ਕੋਲੇ ਸਰਕਾਰੀ ਪੰਜਾਬੀ ਨਹੀਂ ਪੜ੍ਹੇ ਵੇ, ਹੁਣ ਕੋਈ ਵੀ ਨੌਕਰੀ ਹੁੰਦੀ ਹੈ ਉਹਦੇ ਵਿੱਚ ਕਰਦਾ ਨੇ ਪੰਜਾਬੀ ਦਾ ਪੇਪਰ ਲਾਜ਼ਮੀ ਹੋਊਗਾ। ਪ੍ਰਾਈਵੇਟ ਸਕੂਲਾਂ 'ਚ ਪੰਜਾਬੀ ਪੜ੍ਹਾਈ ਨਹੀਂ ਜਾਂਦੀ, ਕਿੱਧਰ ਨੂੰ ਜਾਣਗੇ ਬੱਚੇ? ਗੇਮ ਖੇਡਤੀ ਬੜੀ ਤਕੜੀ। ਇਹ ਆਪਾਂ ਕਹਿੰਦੇ ਚਿੱਟੇ ਦਾ ਨਸ਼ਾ, ਚਿੱਟੇ ਦਾ ਨਸ਼ਾ, ਚਿੱਟੇ ਨਾਲੋਂ ਤਾਂ ਨਸ਼ਾ ਬਾਈ ਜੀ ਆਪਾਂ ਨੂੰ ਸਰਕਾਰੀ ਪ੍ਰਾਈਵੇਟ ਸਕੂਲਾਂ ਦਾ ਲੱਗਿਆ ਵਾ। ਚਿੱਟੇ ਨਾਲੋਂ ਭੈੜਾ ਨਸ਼ਾ ਆਪਾਂ ਨੂੰ ਪ੍ਰਾਈਵੇਟ ਸਕੂਲਾਂ ਦਾ ਜਿਹੜਾ ਸਰਕਾਰਾਂ ਨੇ ਲਾਤੀਆਂ ਲਾਤਾ ਆਪਾਂ ਨੂੰ। ਕਮੇਟੀਆਂ ਬਣਾ ਲਓ ਵੀਰੇ ਪਿੰਡਾਂ 'ਚ, ਡੀਸੀ ਸਾਹਿਬ ਆਉਣਗੇ ਸਾਰੇ, ਉਹਨਾਂ ਨੂੰ ਮੰਗ ਪੱਤਰ ਦਿਓ, ਉਹਨਾਂ ਤੋਂ ਪੁੱਛੋ ਵੀ ਸਾਡਾ ਧਰਨਾ ਕਿਉਂ ਚੁਕਾਇਆ ਗਿਆ, ਸਾਨੂੰ ਹੋਰ ਕੋਈ ਦਿੱਕਤ ਨਹੀਂ, ਅਸੀਂ ਵਧੀਆ ਜਿਵੇਂ ਰਹਿੰਦੇ ਆ, ਕੋਈ ਗੱਲ ਨਹੀਂ, ਸਾਨੂੰ ਰਹਿਣ ਦੇ, ਅਸੀਂ ਜਿਹੜੇ ਪਿੰਡ ਦੇ ਮਸਲੇ ਨੇ ਆਪੇ ਹੱਲ ਕਰ ਲਾਂਗੇ, ਇਹਦਾ ਸਾਨੂੰ ਕੋਈ ਦਿੱਕਤ ਵਾਲੀ ਗੱਲ ਨਹੀਂ। ਗਲੀਆਂ ਨਾਲੀਆਂ ਤਾਂ ਚੱਲਦੀਆਂ ਰਹਿੰਦੀਆਂ ਨੇ, ਇਹ ਤਾਂ ਅੱਜ ਕੋਈ ਪੱਕੀ ਹੋ ਗਈ, ਕੱਲ ਨੂੰ ਕੋਈ ਪੱਕੀ ਹੋ ਗਈ, ਪੰਦਰਾਂ ਸਾਲ ਉਹਨੂੰ ਮੁੜ ਕੇ ਛੇੜ ਨਹੀਂ ਸਕਦੇ, ਤਾਂ ਚੱਲੀ ਜਾਣਾ ਸਿਸਟਮ। ਜਿਹੜੇ ਮੁੱਦੇ ਵਧੀਆ ਨੇ ਉਹ ਮੁੱਦਿਆਂ ਤੇ ਕਮੇਟੀਆਂ ਬਣਾਓ, ਕਿਸਾਨਾਂ ਨਾਲ ਮਿਲ ਕੇ, ਕਿਸਾਨ ਯੂਨੀਅਨ ਨਾਲ ਜਿਹੜੀਆਂ ਹੈਗੀਆਂ ਸਾਰਿਆਂ ਨੂੰ ਬੇਨਤੀ ਹੈ, ਕਮੇਟੀਆਂ ਬਣਾ ਕੇ ਜਦੋਂ ਡੀਸੀ ਸਾਹਿਬ ਪਿੰਡ ਵੜਦਾ ਉਹਨਾਂ ਨੂੰ ਮੰਗ ਪੱਤਰ ਰੱਖੋ ਤੇ ਨਾਲ ਦੀ ਨਾਲ ਉਹਨਾਂ ਨੂੰ ਬਸ ਇੱਕੇ ਚੀਜ਼ ਕਹੋ ਵੀ ਸਾਨੂੰ ਇਹ ਦੱਸਿਆ ਜਾਵੇ ਧਰਨਾ ਕਿਉਂ ਚੁਕਾਇਆ ਗਿਆ, ਧਰਨੇ ਬਾਰੇ ਪੁੱਛਿਆ ਜਾਵੇ, ਸਾਡੇ ਪਿੱਠ ਪਿੱਛੇ ਵਾਰ ਕਿਉਂ ਕੀਤਾ ਗਿਆ, ਸਾਨੂੰ ਮੀਟਿੰਗ ਲਈ ਬੁਲਾਇਆ ਸੀ ਉਸੇ ਟਾਈਮ ਧਰਨੇ ਤੇ ਅਟੈਕ ਕਿਉਂ ਕੀਤਾ ਗਿਆ, ਜਦੋਂ ਸਾਨੂੰ ਹਰਿਆਣਾ ਸਰਕਾਰ ਨਹੀਂ ਅੱਗੇ ਜਾਣ ਦਿੱਤੀ ਸਾਨੂੰ ਪੰਜਾਬ ਸਰਕਾਰ ਨੇ ਕਿਉਂ ਰੋਕਿਆ। ਠੀਕ ਹੈ ਜੀ, ਧੰਨਵਾਦ ਵੀਰੇ ਵੀਡੀਓ ਨੂੰ।